ਹਾਂਜੀ ਦੋਸਤੋ, ਪ੍ਰੀਤ ਅਕਾਸ਼ couple ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਦੋਨੋਂ ਬਹੁਤ ਜ਼ਿਆਦਾ ਮਸ਼ਹੂਰ ਹਨ ਕਿ ਬੀਤੇ ਸਮੇਂ ਦੇ ਵਿੱਚ ਦੋਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ ਸੀ ਤੇ ਉਸ ਬੇਟੀ ਦਾ ਕੁਝ ਸਮੇਂ ਪਹਿਲਾਂ ਜੋ ਕਿ ਦੇਹਾਂਤ ਹੋ ਚੁੱਕਿਆ ਹੈ ਕਿ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਗੰਦੇ ਮੰਦੇ ਕਮੈਂਟ ਕੀਤੇ ਜਾ ਰਹੇ ਸਨ ਤੇ ਲੋਕਾਂ ਵੱਲੋਂ ਉਹਨਾਂ ਨੂੰ ਟੌਂਟਬਾਜ਼ੀ ਵੀ ਕੀਤੀ ਜਾ ਰਹੀ ਸੀ ਕਿ ਤੁਸੀਂ ਆਪਣੀ ਬੱਚੀ ਦਾ ਖੁਦ ਕਤਲ ਕੀਤਾ ਹੈ, ਤੁਸੀਂ ਉਸ ਦੇ ਮਰਨ ਦੇ ਖੁਦ ਕਾਰਨ ਹੋ, ਤੁਸੀਂ ਉਸ ਦੀ ਸੰਭਾਲ ਨਹੀਂ ਕੀਤੀ। ਹੋਰ ਵੀ ਲੋਕਾਂ ਵੱਲੋਂ ਕਾਫੀ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਗਿਆ ਤੇ ਉਹਨਾਂ ਨੇ ਰੋ ਰੋ ਕੇ ਆਪਣੀ ਕਹਾਣੀ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਾਰੀ ਰੱਖੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਜੋ ਕਿ ਆਕਾਸ਼ ਵੱਲੋਂ ਜੋ ਕਿ ਆਪਣੀ ਬਾਂਹ ਦੇ ਉੱਪਰ ਆਪਣੀ ਬੇਟੀ ਰਵਨੀਤ ਦਾ ਜੋ ਕਿ ਹੈ ਟੈਟੂ ਬਣਾਇਆ ਗਿਆ ਹੈ ਤੇ ਨਾਲ ਉਸ ਦੀ ਡੇਟ ਆਫ ਬਰਥ ਵੀ ਲਿਖੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਆਪਣੀ ਬੇਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਹ ਤਾਂ ਰੱਬ ਦੀ ਮਰਜ਼ੀ ਹੈ, ਜੋ ਹੋਣਾ ਸੀ ਰੱਬ ਵੱਲੋਂ ਕੀਤਾ ਗਿਆ ਹੈ, ਅਸੀਂ ਇਸ 'ਤੇ ਕੋਈ ਅਫਸੋਸ ਨਹੀਂ ਕਰਦੇ, ਪਰ ਜੋ ਵੀ ਹੋਇਆ ਚਲੋ ਰੱਬ ਜੋ ਚਾਹੁੰਦਾ ਹੈ ਚੰਗੇ ਲਈ ਹੀ ਕਰਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਗੰਦਮੰਦ ਹੋਰ ਵੀ ਕਮੈਂਟ ਕੀਤੇ ਜਾ ਰਹੇ ਹਨ ਤੇ ਉਹਨਾਂ ਵੱਲੋਂ ਜੋ ਕਿ ਹੈ ਸੋਸ਼ਲ ਮੀਡੀਆ ਅਕਾਊਂਟ ਉੱਪਰ ਹੁਣ ਕੁਝ ਦਿਨ ਪਹਿਲਾਂ ਜੋ ਕਿ ਇੱਕ ਵੀਡੀਓ ਅਪਲੋਡ ਕੀਤੀ ਗਈ ਹੈ, ਉਹਨਾਂ ਨੇ ਲਾਈਵ ਆ ਕੇ ਸਭ ਕੁਝ ਦੱਸਿਆ ਹੈ, ਰੋ ਰੋ ਕੇ ਆਪਣੀ ਪੂਰੀ ਕਹਾਣੀ ਦਾ ਜੋ ਕਿ ਹੈ ਜ਼ਾਹਿਰ ਕੀਤੀ ਗਈ ਹੈ। ਬਾਕੀ ਦੋਸਤੋ, ਤੁਸੀਂ ਇਸ couple ਬਾਰੇ ਕੀ ਕਹਿਣਾ ਚਾਹੋਗੇ, ਉਸ ਬੱਚੀ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੇ ਸੰਭਾਲ ਨਹੀਂ ਕੀਤੀ ਜਾਂ ਲੋਕਾਂ ਦੀ ਅਫਵਾਹਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।